ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਆਏ ਹੋਏ ਆ, ਇਹ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਆ ਜੀ ਪਾਤਸ਼ਾਹੀ ਛੇਵੀਂ, ਪਿੰਡ ਲੜੋਆ, ਜ਼ਿਲ੍ਹਾ ਨਵਾਂ ਸ਼ਹਿਰ। ਇਹਨੂੰ ਪੰਜ ਤੀਰਥ ਵੀ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਆਏ ਹੋਏ ਆ, ਇਹ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਆ ਜੀ ਪਾਤਸ਼ਾਹੀ ਛੇਵੀਂ, ਪਿੰਡ ਲੜੋਆ, ਜ਼ਿਲ੍ਹਾ ਨਵਾਂ ਸ਼ਹਿਰ। ਇਹਨੂੰ ਪੰਜ ਤੀਰਥ ਵੀ ਕਹਿੰਦੇ ਆ। ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ, ਬਹੁਤ ਹੀ ਜ਼ਿਆਦਾ ਵੱਡੀ ਪਾਰਕਿੰਗ ਆ। ਤੇ ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਣੇ ਅੰਦਰ ਗੁਰਦੁਆਰਾ ਸਾਹਿਬ ਜੀ ਦੇ। ਇੱਧਰਲੀ ਸਾਈਡ ਪਾਰਕ ਬਣੀ ਹੋਈ ਹੈ ਜੀ, ਬਹੁਤ ਸੋਹਣੀ। ਜਦੋਂ ਆਪਾਂ ਪਾਰਕਿੰਗ ਤੋਂ ਐਂਟਰੀ ਕਰਦੇ ਨਾ ਗੁਰਦੁਆਰੇ ਨੂੰ, ਹਾਂਜੀ, ਜਦੋਂ ਪਾਰਕਿੰਗ ਤੋਂ ਜਦੋਂ ਐਂਟਰੀ ਕਰਦੇ ਆ, ਇੱਧਰ ਪਾਰਕ ਬਣੀ ਹੋਈ ਆ ਬਹੁਤ ਸੋਹਣੀ। ਤੇ ਇਹ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਤੇ ਬਹੁਤ ਹੀ ਸੋਹਣੀ ਲੱਗਦੀ ਆ ਦੇਖਣ ਦੇ ਵਿੱਚ। ਇਹ ਆ ਸੰਗਤ ਜੀ ਗੁਰਦੁਆਰਾ ਸਾਹਿਬ ਦੀ ਬਾਹਰਲੀ ਸਾਈਡ ਤੋਂ, ਬਹੁਤ ਹੀ ਸੋਹਣਾ ਬਣਿਆ ਹੋਇਆ ਗੁਰੂ ਘਰ। ਇਹ ਰੋਡ ਇਧਰੋਂ ਜਿਹੜਾ ਆ ਰਿਹਾ, ਇਹ ਪ੍ਰਾਗਪੁਰ ਤੋਂ ਆ ਰਿਹਾ ਜੀ। ਇਹ ਮੇਨ ਐਂਟਰੀ ਆ ਗੁਰਦੁਆਰਾ ਸਾਹਿਬ ਦੀ ਉੱਧਰੋਂ, ਤੇ ਉਹ ਅੱਗੇ ਪਾਰਕਿੰਗ ਦਾ ਗੇਟ ਆ ਜੀ। ਇਹ ਮੇਨ ਐਂਟਰੈਂਸ ਆ ਗੁਰਦੁਆਰਾ ਸਾਹਿਬ ਦੀ। ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਗੇਟ ਆ, ਉਹ ਦੇਖੋ ਕਿੱਡੇ ਵੱਡੇ ਲੱਗੇ ਹੋਏ ਨੇ ਤੇ ਕਿੰਨਾ ਸੋਹਣਾ ਲੱਗਦਾ। ਉੱਪਰ ਖੰਡੇ ਦਾ ਨਿਸ਼ਾਨ ਬਣਿਆ ਹੋਇਆ ਦੇਖੋ। ਪਾਰਕ ਬਹੁਤ ਸੋਹਣੀ ਬਣੀ ਹੋਈ ਹੈ ਇੱਧਰਲੀ ਸਾਈਡ।
ਹਾਂਜੀ ਸੰਗਤ ਜੀ, ਅੱਜ ਆਪਾਂ ਆਏ ਹੋਏ ਆ ਗੁਰਦੁਆਰਾ ਪਾਤਸ਼ਾਹੀ ਛੇਵੀਂ ਪੰਜ ਤੀਰਥੀ, ਪਿੰਡ ਲੜੋਆ, ਜ਼ਿਲ੍ਹਾ ਨਵਾਂ ਸ਼ਹਿਰ। ਅੱਜ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਸਰੋਵਰ ਦੇ, ਤੇ ਜਾਣਾਂਗੇ ਇੱਥੋਂ ਦਾ ਇਤਿਹਾਸ। ਹਾਂਜੀ ਸੰਗਤ ਜੀ, ਇਹ ਆ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ ਜੋ ਬੋਰਡ ਦੇ ਉੱਪਰ, ਗੁਰਦੁਆਰਾ ਪੰਜ ਤੀਰਥ ਸਾਹਿਬ ਜੀ। ਇਹ ਤੁਸੀਂ ਪੌਜ਼ ਕਰਕੇ, ਜ਼ੂਮ ਕਰਕੇ ਪੜ੍ਹ ਲਿਓ ਆਪ। ਇੱਧਰ ਨਿਸ਼ਾਨ ਸਾਹਿਬ ਲੱਗਾ ਹੋਇਆ ਜੀ। ਇੱਧਰ ਇਹ ਨਿਸ਼ਾਨ ਸਾਹਿਬ ਲੱਗਾ ਹੋਇਆ ਜੀ, ਤੇ ਉਧਰ ਬੈਕ ਸਾਈਡ ਦੇ ਉੱਤੇ ਸਰੋਵਰ ਆ ਜੀ, ਤੇ ਆਹ ਬੋਰਡ ਲੱਗਾ ਹੋਇਆ ਜੀ ਜਿਹਦੇ ਉੱਤੇ ਇਤਿਹਾਸ ਲਿਖਿਆ ਹੋਇਆ ਸਾਰਾ। ਇਹ ਤੁਸੀਂ ਪੜ੍ਹ ਲਿਓ ਪੌਜ਼ ਕਰਕੇ। ਚਲੋ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਘਾਟੀ ਸਲੋਪ ਬਣਾਈ ਹੋਈ ਹੈ ਜੀ ਉੱਪਰ ਜਾਣ ਵਾਸਤੇ ਕੋਠੇ ਦੇ ਉੱਤੇ, ਤੇ ਇਹ ਮੇਨ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਦੀ। ਚਲੋ ਆਓ ਸੰਗਤ ਜੀ, ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ ਗੁਰੂ ਜੀ ਦੇ। ਇਹ ਆ ਇੱਥੇ ਗੁਰੂ ਸਾਹਿਬ ਗੁਰਦੁਆਰਾ ਜੀ ਦੀ ਮੇਨ ਐਂਟਰੈਂਸ ਆ ਜਿਹੜੀ, ਤੇ ਇੱਧਰਲੀ ਸਾਈਡ ਰੋਜ਼ ਸਵੇਰ ਨੂੰ ਹੁਕਮਨਾਮਾ ਸਾਹਿਬ ਲਿਖਿਆ ਜਾਂਦਾ ਆ। ਇਹ ਤੁਸੀਂ ਪੜ੍ਹ ਲਿਓ ਆਪ। ਵਾਹਿਗੁਰੂ।
ਨਹੀਂ ਚਲਾਉਣਾ ਨਹੀਂ, ਜਿੰਨੀ ਹੌਲੀ ਗੱਲ ਚਲਾਉਣੀ ਨਹੀਂ ਕਰ ਛੱਡ ਦੇਣੇ।
ਵਾਹਿਗੁਰੂ ਵਾਹਿਗੁਰੂ। ਇਹ ਪਾਠੀ ਸਿੰਘਾਂ ਵਾਸਤੇ ਬਣਿਆ ਹੋਇਆ ਜੀ। ਇਹ ਬੋਰਡ ਤੁਸੀਂ ਪੜ੍ਹ ਲਿਓ, ਦਰਬਾਰ ਇਹ ਮੀਰੀ ਪੀਰੀ, ਗੁਰਦੁਆਰਾ ਪੰਜ ਤੀਰਥ ਸਾਹਿਬ, ਪਾਤਸ਼ਾਹੀ ਛੇਵੀਂ, ਲੜੋਆ, ਸ਼ਹੀਦ ਭਗਤ ਸਿੰਘ ਨਗਰ, ਤੇ ਇਹ ਇੱਥੋਂ ਦਾ ਫੋਨ ਨੰਬਰ ਹੈ ਜੀ।
ਵਾਹਿਗੁਰੂ। ਵਾਹਿਗੁਰੂ ਸੱਚਾ ਪਾਤਸ਼ਾਹ, ਸਰਬੱਤ ਦਾ ਭਲਾ ਕਰੇ।
ਬਹੁਤ ਹੀ ਸੋਹਣਾ ਹਾਲ ਬਣਿਆ ਹੋਇਆ ਸੰਗਤ ਜੀ। ਇਹ ਉੱਪਰ ਛੱਤ ਦਾ ਕੰਮ ਦੇਖੋ ਕਿੰਨਾ ਵਧੀਆ ਹੋਇਆ ਹੋਇਆ ਜੀ, ਬਹੁਤ ਹੀ ਸੋਹਣਾ ਤਿਆਰ ਕੀਤਾ ਹੋਇਆ ਜੀ। ਆਓ ਤੁਹਾਨੂੰ ਦਰਸ਼ਨ ਕਰਾਉਣੇ ਆ ਅੰਦਰ। ਇਹ ਸੰਗਤ ਜੀ ਹੁਣ ਬਿਲ ਸਾਰੀ ਬਿਲਕੁਲ ਨਵੀਂ ਮਾਰਬਲ ਦੀ ਬਣੀ ਹੋਈ ਪਾਲਕੀ ਲਿਆਂਦੀ ਆ। ਪਹਿਲਾਂ ਇੱਥੇ ਜਿਹੜੀ ਪਾਲਕੀ ਸਾਹਿਬ ਸੀਗੇ ਉਹ ਆਹ ਸੀਗੇ, ਇਹ ਹੁਣ ਇੱਧਰ ਰੱਖ ਦਿੱਤੇ ਗਏ ਆ। ਤੇ ਇਹ ਨਗਾੜਾ ਪਿਆ ਸੰਗਤ ਜੀ। ਇਹ ਪਾਲਕੀ ਸਾਹਿਬ ਪਹਿਲਾਂ ਹੁੰਦੇ ਸੀਗੇ ਲੱਕੜ ਦੇ, ਤੇ ਹੁਣ ਜਦੋਂ ਇੱਥੇ ਕਾਰ ਸੇਵਾ ਹੋਈ ਹੈ ਤਾਂ ਉਸ ਤੋਂ ਬਾਅਦ ਫਿਰ ਇਹ ਮਾਰਬਲ ਦੀ ਪਾਲਕੀ ਇੱਥੇ ਲਗਾ ਦਿੱਤੀ ਗਈ ਹੈ ਜੀ। ਤੇ ਜਦੋਂ ਆਪਾਂ ਮੱਥਾ ਟੇਕ ਕੇ ਇੱਧਰ ਅੱਗੇ ਆਉਂਦੇ ਆ ਜੀ ਤਾਂ ਖੱਬੇ ਹੱਥ ਜੋਤ ਜਗਦੀ ਹੈ ਜੀ ਚੌਵੀ ਘੰਟੇ ਇੱਥੇ। ਦੇਸੀ ਘਿਓ ਦੀ ਜੋਤ ਚੌਵੀ ਘੰਟੇ ਚੱਲਦੀ ਰਹਿੰਦੀ ਹੈ ਜੀ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਫਿਰ ਜਦੋਂ ਆਪਾਂ ਵਾਪਸੀ ਬਾਹਰ ਨਿਕਲਦੇ ਹਾਂ ਜੀ ਤੇ ਇੱਧਰ ਸੱਜੇ ਪਾਸੇ ਸਿੰਘ ਬੈਠੇ ਨੇ ਜੋ ਕੜਾਹ ਪ੍ਰਸ਼ਾਦ ਦੀ ਸੇਵਾ ਕਰਦੇ ਨੇ। ਆਓ ਦੋ ਬੋਲ ਗੱਲਾਂ ਕਰਦੇ ਨੇ ਬਾਬਾ ਜੀ ਦੀਆਂ।
शब्द पढ़ हाँ, शब्द पढ़ सकता है।
ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ। ਬਾਬਾ ਜੀ ਉਹ ਠੀਕ ਹੋ ਜੀ?
ठीक है जी, वाह, ओ ठीक है।
ਸਿਹਤਾਂ ਕੀ ਨਾਮ ਹੈ ਜੀ ਤੁਹਾਡਾ?
राम सिंह प्रसाद सेवा कर कुछ प्रसाद की सेवा करते हैं।
ਉੱਚੀ ਬੋਲੋ ਥੋੜ੍ਹਾ ਜਿਹਾ। ਅੱਛਾ ਜੀ, ਠੀਕ ਹੈ।
हाँ,
ਕਿੰਨਾ ਕਿੰਨੇ ਸਾਲ ਹੋ ਗਏ ਜੀ ਇੱਥੇ ਹੀ?
कई साल हो गया करीबन।
ਇੱਥੇ ਹੀ ਗੁਰੂ ਘਰ ਜੀ?
हाँ हाँ।
ਠੀਕ ਹੈ ਜੀ। ਜਿਹੜੀ ਹੁਣ ਨਵੀਂ ਬਿਲਡਿੰਗ ਬਣੀ ਹੈ ਜੀ, ਉਹ ਕਦੋਂ ਤਿਆਰ ਹੋਈ ਆ?
ये करीबन गुरु गुरु नानक देव जी प्रकाश के ਬਾਅਦ ਉਸੇ ਟਾਈਮ ਉਦਘਾਟਨ ਕੀਤਾ ਹੈ ਸਤਾਰਾਂ ਤਾਰੀਖ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਜਿਹੜੇ ਆਪਣੇ ਅਖੰਡ ਪਾਠ ਸਾਹਿਬ ਹੁੰਦੇ ਆ ਉਹ ਉੱਪਰ ਹੁੰਦੇ, ਇੱਧਰ ਹਾਲ 'ਚ ਇੱਥੇ ਹੀ ਹੁੰਦੇ?
ਨਹੀਂ ਨਹੀਂ, ਇੱਥੇ ਉੱਥੇ। ਹਾਂ ਹਾਂ।
ਠੀਕ ਹੈ ਜੀ। ਹੁਣ ਚੱਲਦਾ ਕੋਈ?
ਨਹੀਂ, ਅੱਜ ਭੋਗ ਪੜ ਗਿਆ।
ਠੀਕ ਹੈ ਜੀ।
ਘੜੀ ਨਾ ਦੇਖਣ ਦੇ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਵ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਇੱਕ ਸ਼ਬਦ ਹੋਰ ਪੜ੍ਹ ਮੈਂ। ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਮਾ ਨਿਰੋਆ ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹਾਲਤ ਪਲਤ ਪ੍ਰਭ ਦੋਏ ਸਵਾਰੇ, ਹਮਰਾ ਗੁਣ ਅਵਗੁਣ ਨ ਵਿਚਾਰਿਆ। ਅਟਲ ਵਚਨ ਨਾਨਕ ਗੁਰ ਤੇਰਾ, ਸਫਲ ਕਰ ਮਸਕਤ ਧਾਰੀਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਕਤ ਧਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫੋਟੋ ਆਉਂਦੀ ਵਿੱਚ।
ਇਹ ਸੰਗਤ ਜੀ ਇੱਥੇ ਸਰੋਵਰ ਹੈ ਜੀ। ਜਦੋਂ ਦਿਨ ਤਿਉਹਾਰ ਹੁੰਦਾ ਆ ਤਾਂ ਇੱਥੇ ਬਹੁਤ ਪਾਣੀ ਭਰਿਆ ਹੁੰਦਾ, ਸੰਗਤ ਇਸ਼ਨਾਨ ਕਰਦੀ ਹੈ ਜੀ। ਉਹ ਬੈਕ ਸਾਈਡ ਤੇ ਜਿਹੜਾ ਹਾਲ ਬਣਿਆ ਹੋਇਆ ਜੀ, ਇਹ ਹੁਣ ਨਵਾਂ ਬਣਾਇਆ, ਤੁਹਾਨੂੰ ਦਰਸ਼ਨ ਕਰਾਉਂਦੇ ਆ ਉਹਦੇ ਵੀ ਜਾ ਕੇ। ਮੀਰੀ ਪੀਰੀ ਦੀਵਾਨ ਹਾਲ ਹੈ ਜੀ। ਇਹ ਸੰਗਤ ਜੀ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਆ, ਇਹ ਸਾਰਾ ਲੰਗਰ ਹਾਲ ਆ ਜੀ। ਤੇ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਜੀ, ਜਿਸ ਟਾਈਮ ਮਰਜ਼ੀ ਸੰਗਤ ਆ ਸਕਦੀ ਆ। ਇਹ ਬਿਲਕੁਲ ਨਵਾਂ ਹੀ ਬਣਾਇਆ ਇਹਨਾਂ ਨੇ ਹੁਣ ਸਾਰਾ। ਇੱਧਰਲੀ ਸਾਈਡ ਪਾਰਕ ਬਣਾਤੀ ਤੇ ਜਿਹੜੇ ਆਹ ਰਾਹ ਨਵਾਂ ਬਣਾਇਆ, ਬਿਲਕੁਲ ਇੰਟਰਲੋਕ ਲੱਗੇ ਹੋਏ ਆ। ਤੇ ਉੱਧਰਲੀ ਸਾਈਡ ਜਾ ਕੇ ਉਹ ਆ ਜੀ ਮੀਰੀ ਪੀਰੀ ਦੀਵਾਨ ਹਾਲ, ਜਿਹੜਾ ਹੁਣ ਨਵਾਂ ਬਣਾਇਆ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਇਹ ਮੀਰੀ ਪੀਰੀ ਦੀਵਾਨ ਹਾਲ ਆ ਜੀ। ਇਹ ਇਮਾਰਤ ਹੁਣੇ ਤਿਆਰ ਹੋਈ ਆ ਜੀ ਬਣ ਕੇ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਇਹਦੇ ਅੰਦਰ ਜਾਂਦੇ ਆ।
ਬੰਦੇ ਇੰਨੇ ਕਿਤੇ।
ਸੰਗਤ ਜੀ, ਇਹ ਜਿਹੜਾ ਹਾਲ ਬਣ ਕੇ ਤਿਆਰ ਹੋਇਆ ਨਾ, ਇਹ ਤੁਸੀਂ ਸਮਝ ਲਓ ਵੀ ਪਿੰਡ ਦੇ ਵਿੱਚ ਜਿਵੇਂ ਪੈਲਸ ਹੁੰਦਾ, ਪੈਲਸ ਦਾ ਕੰਮ ਕਰਦਾ ਜੀ। ਕੋਈ ਜਿਹੜੇ ਗਰੀਬ ਪਰਿਵਾਰ ਆ, ਮਾਤੜ ਨੇ, ਉਹਨਾਂ ਦੇ ਵਿਆਹ ਇੱਥੇ ਹੁੰਦੇ ਆ ਜੀ। ਤੇ ਇਹ ਗੁਰੂ ਘਰ ਨੇ ਸੇਵਾ ਰੱਖੀ ਹੋਈ ਆ ਵੀ ਕੋਈ ਪੰਜ ਹਜ਼ਾਰ ਤੋਂ ਲੈ ਕੇ ਤੀਹ ਪੈਂਤੀ ਹਜ਼ਾਰ ਤੱਕ ਤੁਸੀਂ ਆਪਣੀ ਜਿੰਨੀ ਤੁਹਾਡੀ ਜੇਬ ਸਮਰੱਥਾ ਰੱਖਦੀ ਆ, ਉਸ ਹਿਸਾਬ ਦੇ ਨਾਲ ਤੁਸੀਂ ਦੇ ਸਕਦੇ ਆ। ਇਹ ਇੱਕ ਪੈਲਸ ਆ ਜੀ, ਤਕਰੀਬਨ ਹਾਲ ਆ। ਤੇ ਜਦੋਂ ਮੇਲਾ ਹੁੰਦਾ ਆ ਉਦੋਂ ਇੱਥੇ ਦੀਵਾਨ ਲੱਗ ਜਾਂਦੇ ਆ, ਤੇ ਹੁਣ ਮਤਲਬ ਪੈਲਸ ਆ ਇਹ। ਆਓ ਤੁਹਾਨੂੰ ਅੰਦਰੋਂ ਦਿਖਾਲਦੇ ਆ। ਇਹ ਹਾਲ ਦੇ ਜਿਹੜੇ ਸਾਈਡ ਤੋਂ ਦਰਵਾਜ਼ਾ ਆ, ਉਹ ਇੱਧਰ ਦੀ ਐਂਟਰੀ ਕਰਾਂਗੇ। ਤੇ ਇਹ ਗੁਰੂ ਘਰ ਦੀ ਪਾਣੀ ਦੀ ਟੈਂਕੀ ਆ ਜੀ। ਇਹ ਆ ਜੀ ਹਾਲ, ਮੀਰੀ ਪੀਰੀ ਦੀਵਾਨ ਹਾਲ। ਤਕਰੀਬਨ ਅੰਦਰੋਂ ਤਾਂ ਹਾਲ ਬਿਲਕੁਲ ਮੈਰਿਜ ਪੈਲਸ ਵਾਂਗੂ ਬਣਿਆ ਹੋਇਆ ਜੀ। ਉਧਰਲੀ ਸਾਈਡ ਕਮਰੇ ਬਣੇ ਹੋਏ ਨੇ ਵਿਆਹ ਵਾਲੇ ਪਰਿਵਾਰ ਨੇ ਰਹਿਣ ਵਾਸਤੇ। ਇੱਕ ਐਂਟਰੀ ਉਧਰੋਂ ਆ ਜੀ ਤੇ ਇੱਕ ਇੱਧਰ ਆ ਜੀ ਹਾਲ ਦੀ ਸਾਈਡ ਤੋਂ।
ਰੱਖ ਦੇ ਉੱਤੇ ਕੋਲ ਖੜ ਜਾ।
ਇਹ ਲੰਗਰ ਹਾਲ ਆ ਜੀ। ਇਹ ਲੰਗਰ ਹਾਲ ਆ ਜੀ ਬਹੁਤ ਵੱਡਾ।